ਸੁਣ ਲੱਗੀ, ਮੈਨੂੰ ਤਾਂ ਹੋਰ ਰੋਜ਼ ਹੀ ਹੋਈ ਜਾਂਦਾ।
ਹੋਰ ਉਂਝ ਕਿਵੇਂ?
ਹੈਂ?
ਹੋਰ ਉਂਝ ਕਿਵੇਂ?
ਸੱਚੀ ਵਿਆਹ ਹੋ ਗਿਆ, ਕਿਵੇਂ ਕਰੂੰਗਾ?
ਹੂੰ।
ਮੈਨੂੰ ਐਂ ਦੱਸ, ਤੇਰੀ ਕਿਸੇ ਨੇ ਫਰੈਂਡਸ਼ਿਪ ਸੀਗੀ?
ਨਾ ਵੀ ਮੈਂ ਮੈਂ ਤਾਂ ਮੇਰੇ ਕਿਸੇ ਨਾਲ ਫਰੈਂਡਸ਼ਿਪ ਨਹੀਂ ਸੀ।
ਤੇ ਕਿਸੇ ਨੇ ਇਹੋ ਜਿਹਾ ਕੁਛ ਕੀਤਾ ਪਹਿਲੇ ਦਿਨ?
ਨਾ ਵੀ ਮੈਂ ਮੁੰਡਿਆਂ ਵਿੱਚ ਮੈਨੂੰ ਬੈਠਣਾ ਵਧੀਆ ਨਹੀਂ ਸੀ ਲੱਗਦਾ, ਮੈਂ ਕੁੜੀਆਂ ਵਿੱਚ ਹੀ ਰਹਿੰਦੀ ਹੁੰਦੀ ਸੀ। ਮੁੰਡਿਆਂ ਨਾਲ ਤਾਂ ਮੈਂ ਕਦੇ ਬੈਠੀ ਨਹੀਂ, ਤੇਰੇ ਨਾਲ ਹੀ ਬੈਠੀ ਹਾਂ ਪਹਿਲੀ ਵਾਰ ਬਸ।
ਅੱਛਾ ਜੀ।
ਹੂੰ।
ਤੇ ਐਂ ਜੇ ਕੁਛ ਹੁੰਦਾ ਤੇ ਲੈ।
ਹੂੰ, ਬਸ।
ਕਿਉਂ ਹੈਂ?
ਵਧੀਆ ਨੀ ਲੱਗਦਾ।
ਮੈਨੂੰ ਤਾਂ ਅੱਜ ਐਂ ਲੱਗਦਾ ਮੈਂ ਸਵਰਗ 'ਚ ਬੈਠਾ ਹਾਂ। ਹੈਂ?
ਕੋਈ ਨੀ, ਵਿਆਹ ਹੋ ਗਿਆ ਨਾ ਹੁਣ ਆਪਣਾ ਤਾਂ।
ਹਾਂ।
ਹੂੰ।
ਪਹਿਲਾਂ ਗੱਲ ਕਰਦੇ ਹੁੰਦੇ ਸੀ ਨਾ ਫੋਨ ਤੇ।
ਹੂੰ, ਪਹਿਲਾਂ ਫੋਨ ਤੇ ਗੱਲ ਕਰਦੇ ਹੁੰਦੇ ਸੀ, ਹੁਣ ਆਪਾਂ ਇਕੱਠੇ ਹੋ ਗਏ।
ਹੂੰ। ਹੋਰ ਉਂਝ ਹੀ ਹੋਈ ਜਾਂਦਾ ਮੈਨੂੰ ਤਾਂ।
ਹੋਰ ਉਂਝ ਕਿਵੇਂ?
ਤੇ
ਹੂੰ, ਦਿਲ
ਤੇਰੇ ਦਿਲ ਨੂੰ ਕੁਛ ਹੁੰਦਾ?
ਹੂੰ।
ਐਂ ਜੀ ਕਿਵੇਂ ਆ? ਹੂੰ।
ਤੁਸੀਂ ਐਵੇਂ ਨਾ ਕਰੋ, ਗੱਲਾਂ ਕਰਦੇ।
ਗੱਲਾਂ ਥੋੜੀ ਕਰਦੀਆਂ ਹੁਣ।
ਨਾ, ਕੋਈ ਨੀ, ਹੁਣ ਵਿਆਹ ਕੇ ਆ ਗਈ ਨਾ, ਫਿਰ ਆਪਾਂ ਦੋਨੇ ਗੱਲਾਂ ਹੀ ਮਾਰ।
ਹੈਂ? ਅੱਛਾ ਜੀ। ਕਿਉਂ ਸੰਗ ਲੱਗਦੀ ਹੈਂ?
ਹੂੰ।
ਆਪਾਂ ਵਿਆਹੀਏ ਇਸ ਕਰਨ ਵਾਸਤੇ ਹੁੰਦਾ ਆਪਣਾ ਬੱਚਾ ਹੋਊਗਾ। ਹੂੰ।
ਕੋਈ ਨੀ।
ਕੁੜੀ ਚਾਹੀਦੀ ਕਿ ਮੁੰਡਾ?
ਕੋਈ ਨੀ, ਆਪਾਂ ਫੇਰ ਸੋਚਾਂਗੇ।
ਕਿਉਂ ਆ ਜਾ?
ਨਾ।
ਕਿਉਂ?
ਫੇਰ ਸੋਚਾਂਗੇ ਆਪਾਂ।
ਲੈ, ਇਹ ਤਾਂ ਕਰਨੀ ਪਊ।
ਨਾ।
ਕਿਉਂ? ਤੇਰੇ ਨਾਲ ਪਿਆਰ ਪਾਇਆ ਮੈਂ, ਸੌਂ ਲੱਗੇ ਜ਼ਿੰਦਗੀ ਬਾਤ।
ਹੂੰ।
ਹੂੰ। ਹੋਰ ਫਿਰ ਕੀ ਹੁੰਦਾ ਮਤਲਬ?
ਨਾ।
ਹੈਂ?
ਨਾ।
ਕਿਉਂ ਜਮੀ ਕਸਮ ਆ ਜਾ।
ਕੋਈ ਨੀ, ਫੇਰ ਕਰਾਂਗੇ।
ਕਿਉਂ ਫੇਰ ਕਿਤੇ?
ਕੋਈ ਨੀ।
ਸੁਹਾਗ ਰਾਤ ਇਸ ਨੂੰ ਕਹਿੰਦੇ ਆ।
ਕੱਲ ਨੂੰ ਕਰਾਂਗੇ।
ਕੱਲ ਨੂੰ ਕਿ ਅੱਜ ਤੱਕ ਹੀ ਹੈ।
ਉਹ ਬਸ ਮੇਰੇ ਸਿਰ ਦੁਖੀ ਜਾਂਦਾ ਗਾ ਅੱਜ।
ਨਾ ਪਹਿਲਾਂ ਇਹ ਜਿਹਾ ਕੁਛ ਕਿਤੇ ਨਹੀਂ ਦੇਖਿਆ ਤੂੰ?
ਨਾ, ਮੈਂ ਨੀ ਕੀਤਾ, ਮੈਂ ਕੁੜੀਆਂ ਤੋਂ ਸੁਣਿਆ ਸੀਗਾ ਦਰਦ ਹੁੰਦਾ।
ਪੱਕੀ ਗੱਲ ਆ? ਦਰਦ ਕਿਤੇ ਹੁੰਦਾ? ਕੁਛ ਨਹੀਂ ਹੁੰਦਾ।
ਹੁੰਦਾ ਗਾ, ਉਹਨਾਂ ਨੇ ਦੱਸਿਆ ਸੀਗਾ ਉਹਨਾਂ ਨੇ।
ਕਿੱਥੇ ਹੁੰਦਾ? ਕੀ ਕਹਿੰਦੇ ਸੀ?
ਕਹਿੰਦੀ ਦਰਦ ਹੁੰਦਾ ਹੁੰਦਾ ਗਾ।
ਕਿਵੇਂ ਕਰਦੇ ਹੁੰਦੇ ਇਹਨੂੰ ਪੁੱਛਿਆ?
ਕੋਈ ਨੀ ਮੈਂ ਪੁੱਛਿਆ।
ਪੁੱਛਿਆ ਹੋਊਗਾ ਤੂੰ।
ਨਾ।
ਮੈਨੂੰ ਪਤਾ ਹੈ।
ਮੈਂ ਨੀ ਪੁੱਛਿਆ।
ਦੇਖਾਂ ਕਿਆ ਕਰਿਆ ਤੂੰ ਕਿਸੇ ਨਾਲ?
ਨਹੀਂ ਕੀਤਾ।
ਐਂ ਜੀ ਤੂੰ ਅੱਛਾ ਕਿ ਪੱਕੀ ਗੱਲ?
ਸਹੁੰ ਤੇਰੀ। ਕੀਤਾ ਨਹੀਂ। ਹੂੰ।
ਆਇਆ ਫਿਰ।
ਕੋਈ ਨੀ।
ਆ ਜਾ, ਹੁਣ ਤਾਂ ਬੋਲੀ ਉਹ ਕਰ ਲੈ ਤੂੰ। ਕੋਈ ਨਾ।
ਹਾਂ।
ਕਿਉਂ?
ਕੋਈ ਨੀ।
ਅੱਜ ਤੱਕ ਕੁਛ ਨਹੀਂ ਹੁੰਦਾ। ਤੇ ਕਿਉਂ ਰੇ ਹੱਥ ਕਰੀ ਮਾੜਾ।
ਹੂੰ।
ਉਰੇ ਕੀ ਹੋ ਰਿਹਾ ਇੱਥੇ? ਦੇਖ, ਅੱਗੇ ਦੇਖ।
ਨਾ।
ਕਿਉਂ?
ਮੈਂ ਨੀ।
ਦੇਖਾਂ ਕਿਵੇਂ ਆ?
ਨਾ।
ਕਿਉਂ?
ਮੈਂ ਨੀ।
ਲੈ।
ਤੁਸੀਂ ਸਿੱਧੇ ਹੋ ਕੇ ਪਏ ਰਹੋ ਬਸ।
ਹਾਂ, ਥੋੜੀ ਪੜਨਾ ਹੁੰਦਾ ਹੈ।
ਨਾ।
ਕਿਉਂ?
ਮੈਂ ਨੀ।
ਕਿਉਂ ਕੁਛ ਨਹੀਂ ਕੁਛ ਹੁੰਦਾ?
ਕੁਛ ਨਹੀਂ ਹੁੰਦਾ। ਹਾਏ, ਕਿੰਨਾ ਸੋਹਣਾ ਤੇਰੇ ਨਾਲ ਟਾਈਮ ਬਿਤਾਇਆ। ਜੀ ਕਰਦਾ ਤੈਨੂੰ ਦੇਖਦਾ ਰਹਾਂ। ਇਹ ਤਾਂ ਫਿਰ ਕਰਨਾ ਪਊ ਆਪਾਂ ਨੂੰ।
ਕੋਈ ਨੀ, ਕੱਲ ਨੂੰ ਕਰਾਂਗੇ, ਅੱਜ ਨਹੀਂ।
ਕਿਉਂ?
ਮੈਂ ਨਹੀਂ।
ਹਾਏ ਓਏ, ਮਾੜਾ ਜਿਹਾ ਨਾ।
ਮੈਨੂੰ ਸੌਂ ਜਾਂਦਾ, ਮੈਂ ਥੱਕੀ ਹੋਈ ਹਾਂ ਪਹਿਲੀ ਵਾਲਾ।
ਕਿਉਂ ਥੱਕੀ ਗਈ ਅੱਜ?
ਹੋਰ ਤੇ ਇੰਨਾ ਟਾਈਮ ਬੈਠਾ ਰਿਹਾ ਨਾ ਪਿਆ ਨਾ।
ਅੱਛਾ, ਤੂੰ ਨੱਚਿਆ ਇੱਥੇ, ਗੇੜਾ ਵੀ ਦਿੱਤਾ ਸੀ ਨਾ, ਨੱਚਦੀ ਨੇ।
ਹੂੰ। ਤੁਸੀਂ ਤਾਂ ਪਤਾ ਨਹੀਂ ਕਿੱਧਰ ਉੱਡ ਗਏ ਸੀ।
ਮੈਂ ਫਿਰ ਉਹ ਮੁੰਡੇ ਬੁਲਾ ਕੇ ਲੈ ਕੇ ਵਿਆਹ ਵਾਲੇ।
ਹੂੰ।
ਫਿਰ ਤੈਨੂੰ ਪਤਾ ਵਿਆਹ 'ਚ ਕਿੰਨਾ ਕੁ ਖਰਚਾ।
ਨੱਚੇ ਵੀ ਨਹੀਂ ਤੁਸੀਂ ਤਾਂ ਮੇਰੇ ਨਾਲ, ਮੂਵੀ ਵੀ ਨਹੀਂ ਬਣਾਈ।
ਉਹ ਕੁਛ ਨਹੀਂ ਹੁੰਦਾ, ਤੂੰ ਮੇਰੇ ਨਾਲ ਅੱਜ ਡਾਂਸ ਕਰਦੇ ਪਰ ਰਾਤ ਕੱਲੇ ਮੇਰੇ ਬੁਗੜਾ ਮੇਰਾ ਚੂ।
ਕੋਈ ਨੀ। ਕੋਈ ਨਹੀਂ।
ਤੇਰੇ ਪਿਆਰ ਦਾ ਨਾਮ ਮੋਟੂ ਰੱਖਦਾ ਹੈਂ?
ਹੂੰ, ਰੱਖ ਦੋ। ਨਹੀਂ, ਮੈਂ ਪਤਲੀ ਆ ਨਾ, ਮੇਰੇ ਪਤਲੀ ਪਤਲੂ ਸੋਹਣਾ ਲੱਗਦਾ।
ਪਤਲੂ ਕੀ ਰੱਖਿਆ?
ਹੂੰ। ਤੁਹਾਡਾ ਨਾਮ ਰੱਖਾਂਗੇ ਮੋਟੂ।
ਅੱਛਾ ਕੀ?
ਹੂੰ। ਇੱਧਰ ਹੋ ਲੱਤਾਂ ਦੁਖਣ ਲੱਗ ਗਈਆਂ।
ਕਿਉਂ? ਸੌਂ ਖਾ
ਹੂੰ।
ਲਾ ਜਾ ਫਿਰ ਕਰ ਗਏ ਅੰਡਾ ਹੈ। ਓਹੋ, ਬੜਾ ਦਰਦ ਹੋਇਆ ਮੇਰੇ। ਕਿਵੇਂ ਆ?
ਮੇਰੇ ਹੋਇਆ ਦਰਦ ਤਾਂ, ਤੁਹਾਡੇ ਤਾਂ ਨਹੀਂ ਹੋਇਆ?
ਕਿਉਂ?
ਬਾਹਲਾ ਧੱਕਾ ਕਰਦੇ ਤੁਸੀਂ ਤਾਂ।
ਸੱਚੀ ਪਹਿਲੀ ਵਾਰ ਸੀ ਤੇਰਾ ਤਾਂ।
ਹਾਂ, ਨਹੀਂ।
ਹੂੰ।
ਪਹਿਲੀ ਵਾਰ ਸੀ ਹੋਰ। ਤੁਹਾਨੂੰ ਨਹੀਂ ਪਤਾ ਲੱਗਾ ਮੇਰੇ ਕਿੰਨਾ ਪੇਨ ਹੋਇਆ, ਤੁਸੀਂ ਫੇਰ ਵੀ ਨਹੀਂ ਹਟੇ ਹੈਗੇ।
ਮੈਂ ਤਾਂ ਕਿਤੇ ਹੋਰ ਗਿਆ। ਕੋਈ ਨਾ, ਕਾ- ਤੜਕੇ ਛਿੱਟ ਦੀ ਚੁੱਲ੍ਹੇ ਚਲੇ ਜਾ।
ਹੂੰ।
ਚੰਗਾ, ਇੱਕ ਵਾਰੀ ਹੋਰ ਕਰਕੇ।
ਨਾ, ਬਸ ਹੁਣ ਨੀ ਮੈਂ ਕਰਦੀ, ਪੇਨ ਹੁੰਦਾ ਮੇਰੇ ਬਸ।
ਹਾਂ, ਇੱਕ ਵਾਰ, ਇੱਕ ਵਾਰੀ।
ਨਾ।
ਕਿਉਂ?
ਮੈਂ ਨਹੀਂ, ਕੱਲ ਨੂੰ ਕਰਾਂਗੇ।
ਇੱਕ, ਹਾਂ, ਇੱਕ ਵਾਰੀ ਤੇ ਕੁਛ ਨਹੀਂ ਹੁੰਦਾ, ਆਪਾਂ ਕਰਦੇ ਹੀ ਰਹਿਣਾ ਹੁੰਦਾ।
ਹੂੰ। ਨਾ। ਨਾ, ਕੋਈ ਨੀ, ਕੱਲ ਨੂੰ ਕਰਾਂਗੇ।
ਪਰ ਕੀ ਹਾਲ ਆ?
ਹੂੰ। ਧੱਕਾ ਵਾਲਾ ਕਰਦੇ ਤੁਸੀਂ ਤਾਂ।
ਅੱਛਾ ਜੀ।
ਹੂੰ।
ਹਾਂਜੀ, ਦਿਲ ਜੇ ਪਵਾਈ ਫਿਰਦੀ ਹੈ ਕਿਹਦੇ ਕਰ ਗਏ ਤੇ ਹਾਂ, ਨਾ ਕਰਿਆ ਕਰ ਯਾਰ, ਕਿਉਂ?
ਨਾ। ਆਪਾਂ ਖੁਸ਼ੀ ਮਨਾਉਂਦੇ ਹਾਂ, ਆਪਣਾ ਵਿਆਹ ਹੋ ਗਿਆ ਨਾ।
ਹੁਣ ਖੁਸ਼ੀ ਫਿਰ ਨੱਚ ਗਏ ਆਪਾਂ ਨਾ ਕਿ ਮੇਰੇ ਦਰਦ ਹੋਈ ਜਾਂਦਾ। ਆ ਜਾ, ਇੱਕ ਵਾਰੀ ਹੋਰ ਕਰੀਏ।
ਨਾ, ਹੁਣ ਨਹੀਂ। ਆਪਾਂ ਗੱਲਾਂ ਕਰਦੇ ਆਂਗੇ, ਗੱਲਾਂ।
ਹੈਂ? ਤੈਨੂੰ ਗੀਤ ਆਉਂਦਾ ਕੋਈ?
ਹਾਂ, ਹੁੰਦੇ ਆ।
ਸੁਣਾ ਨਾ ਮੈਨੂੰ।
ਹੂੰ।
ਸੁਣਾਈ।
ਮੈਂ ਨਾ, ਤੁਸੀਂ ਮੈਨੂੰ ਫੁਲਕਾਰੀ ਨਹੀਂ ਦਿੱਤੀ ਸੀ ਜਿਹੜੀ ਵਿਆਹ ਤੇ, ਮੈਂ ਉੱਤੇ ਗਾਣਾ ਸੁਣਾਵਾਂ?
ਹਾਂ। ਸੁਣਾਈ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦ ਸੋਹਣੀਆਂ ਯਾਦ ਤੇਰੀਆਂ।
ਹਾਏ।
ਹੋਰ ਹੁਣ ਤੁਸੀਂ ਸੁਣਾਓ।
ਬਸ।
ਹੂੰ, ਬਸ।
ਮੈਨੂੰ ਤਾਂ ਉਹ ਆਉਂਦਾ ਹੁੰਦਾ।
ਜ਼ਿਆਦਾ ਨਹੀਂ ਸੁਣਦੀ ਮੈਂ ਗਾਣੇ ਤੁਹਾਡੇ ਸਾਹਮਣੇ, ਮੈਂ ਕੰਨਾਂ ਕੰਮਾਂ ਕਾਰਾਂ 'ਚ ਟਾਈਮ ਲੰਘ ਜਾਂਦਾ ਸੀ।
ਮੈਨੂੰ ਤਾਂ ਉਹ ਆਉਂਦਾ, ਇੱਕ ਦਾਰੂ ਬੋਤਲ ਠੇਕੇ ਦੀ।
ਹੂੰ, ਤੁਹਾਨੂੰ ਤਾਂ ਦਾਰੂਆਂ ਦੇ ਸੁਪਨੇ ਬਸ।
ਹੋਰ ਕੋਈ?
ਦਾਰੂ ਨਾ ਪੀਆ ਕਰਿਆ। ਨਾ, ਬਸ ਤੁਹਾਡੀ ਡਰਿੰਕ ਕੀਤੀ ਹੋਈ ਆ।
ਕਿਹਨੇ ਕੀਤੀ ਹੋਟਲ?
ਤੁਸੀਂ ਕੀਤੀ ਆ।
ਨਹੀਂ ਉਹ ਕਰਦੀ ਫਿਰ।
ਨਾ।
ਚੱਲ ਠੀਕ ਆ, ਮੈਂ ਨਹੀਂ ਬੋਲਦਾ ਤੈਨੂੰ, ਪਈ ਰਹਿ ਇਕੱਲੀ ਇੱਥੇ।
ਨਾ ਨਾ।
ਹਾਂ, ਵਿਆਹ ਕਾਹਦੇ ਵਾਸਤੇ ਕਰਾਇਆ ਤੂੰ? ਹੈਂ? ਵਿਆਹ ਕਾਹਦੇ ਵਾਸਤੇ ਕਰਾਇਆ ਤੂੰ?
ਮੈਂ ਨਹੀਂ, ਤੁਸੀਂ, ਮੈਂ ਨਹੀਂ।
ਹੈਂ? ਕਾਹਦੇ ਵਾਸਤੇ ਕਰਾਇਆ ਤੂੰ? ਤੇ ਬੈਠੀ ਰਹਿ ਇੱਥੇ।
ਮੈਨੂੰ ਨਹੀਂ ਪਤਾ।
ਪਤਾ ਨਹੀਂ ਕਿੰਨੇ ਖਸਮ ਬਣਾਏ, ਪਤਾ ਨਹੀਂ ਕਿੰਨੇ ਖਸਮ ਬਣਾਏ।
ਮੈਂ ਨਹੀਂ ਜਾਓ ਨਾ, ਬਸ ਤੁਸੀਂ ਇੱਥੇ ਬੈਠੋ। ਮੈਨੂੰ ਨਹੀਂ ਪਤਾ, ਉਰੀ ਬੈਠੋ ਬਸ।
ਕੀ ਪਤਾ ਕਿਹਨੂੰ ਕਿਹਨੂੰ ਦਿੱਤੀ ਹੈ ਤੂੰ।
ਕਿਸੇ ਅੱਛਾ, ਹੁਣ ਤੁਸੀਂ ਐਵੇਂ ਬੋਲ ਦੋਗੇ?
ਹਾਂ, ਪਏ ਇੱਥੇ। ਹਾਂ।
ਉਹ ਕੀ ਗੱਲ ਭਾਗ ਬੰਨੇ ਜੀ ਬੈਠੀ ਆਂ ਤੂੰ?
ਊਂ ਹੀ ਬਹਿ ਗਈ।
ਹੈਂ?
ਊਂ ਹੀ ਬਹਿ ਗਈ।
ਉਹੀ ਕਿਵੇਂ? ਹੈਂ?
ਵਗ ਗਿਆ ਲੜ ਕੇ।
ਮਾੜਾ ਜਿਹਾ ਘੁੰਡ ਤੇ ਚੱਕ, ਮੈਂ ਜੇਠ ਆ ਤੇਰਾ, ਬੰਦਾ ਘਰ ਦਾ ਹੀ ਆ ਮੈਂ, ਕੋਈ ਬਾਹ ਬਗਾਰੋਂ ਤਾਂ ਕੋਈ ਮੈਂ ਆਇਆ ਨਹੀਂ ਦੇਖੋ।
ਹੂੰ।
ਹਾਂ, ਹੁਣ ਦੱਸ ਮੈਨੂੰ ਕੀ ਦੁੱਖ ਹੈ?
ਕੁਝ ਨਹੀਂ, ਬਸ ਲੜ ਕੇ ਵਗ ਗਿਆ।
ਲੜਕੇ ਵਗ ਗਿਆ?
ਹੂੰ।
ਕਿਵੇਂ?
ਊਂ ਹੀ ਬਸ ਮਾੜੀ ਜਿਹੀ ਗੱਲ ਤੇ।
ਫਿਰ ਕੀ ਗੱਲ ਸੀਗੀ ਤਾਂ ਵੀ ਫਿਰ ਮੈਨੂੰ ਦੱਸ ਵਿਖਿਆ ਕੋਈ।
ਦਾਰੂ ਪੀਤੀ ਸੀ ਉਹਦੀ, ਕਹਿੰਦਾ ਤੂੰ ਮੇਰੇ ਨਾਲ ਕਰਦੀ ਨਹੀਂ।
ਹੂੰ, ਵੀ ਉੱਡ ਗਿਆ?
ਹੂੰ, ਲੜ ਕੇ ਉੜ ਗਿਆ ਫਿਰ, ਕਹਿੰਦਾ ਮੈਂ ਤਾਂ ਜਾਣਾ ਬਸ।
ਓਹੋ, ਇਹ ਕੀ ਗੱਲ ਹੋ ਗਈ ਫਿਰ?
ਪਤਾ ਨਹੀਂ।
ਆਹ ਕੀ ਹੈ?
ਕੁਝ ਨਹੀਂ।
ਕੋਈ ਦੁੱਧ ਦਾ ਤੇਰੇ ਨਹੀਂ ਸੀ ਖਾਣ ਪੀਣ ਨੂੰ ਅੱਜ ਕੋਈ ਮਿੱਠਾ ਮਠੋਰਾ?
ਕੁਝ ਨਹੀਂ ਸੀਗਾ।
ਉਹ ਪਹਿਲੀ ਵਾਰ ਤਾਂ ਖੰਡ ਦੇ ਮਖਾਣੇ ਹੁੰਦੇ ਨਾ। ਹੈਂ?
ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ।
ਉਹਨੂੰ ਸੂਈ ਨਹੀਂ ਕੰਜਰ ਦੇ ਪੁੱਤ ਨੂੰ, ਗੰਡੇ ਜਿਹੇ ਨੂੰ। ਹੈਂ? ਮੈਨੂੰ ਤਾਂ ਆਇਆ ਵੀ ਮੈਂ ਛੜਾ।
ਹੂੰ।
ਹੂੰ, ਦੇਖ ਛੇ ਕਿੱਲੇ ਉਹਨੂੰ ਆਉਂਦੇ ਨੇ, ਛੇ ਮੈਨੂੰ ਆਉਂਦੇ ਨੇ।
ਹੂੰ।
ਮੈਂ ਤਾਂ ਕਹਿੰਦਾ ਤੂੰ ਉਹਦਾ ਖਹਿੜਾ ਛੱਡ ਦੇ, ਤੂੰ ਇੱਧਰ ਆਪਣੇ ਵੀ ਨਹੀਂ, ਮੈਂ ਹੀ ਉਹ ਕਰ ਲੈਣਾ। ਹੈਂ?
ਉਹ ਬੋਲੂਗਾ।
ਇਹ ਗੱਲ ਹੁਣ ਬੁਰਾ ਤਾਂ ਨਹੀਂ ਮਨਾਉਂਦੀ?
ਨਾ।
ਜੇ ਮੈਂ ਅੱਛੀ ਜੀ ਬਹਿ ਜਾ।
ਬਹਿ ਜਾਓ।
ਹਾਂ, ਆਇਆ ਨਾ, ਦੇਖ ਮੈਂ ਵੀ ਮੰਨ ਲੈ ਉਹਦਾ ਵੱਡਾ ਭਰਾ ਹੈ।
ਹੂੰ।
ਉਹਨੂੰ ਤਾਂ ਦੇਖ ਕੋਈ ਕਬੀਲਦਾਰੀਆਂ ਦਾ ਨਹੀਂ ਪਤਾ ਦੇਖ।
ਹੂੰ।
ਇੱਥੇ ਜਨਾ ਹੋ ਜਾ।
ਬਹਿ ਜਾਓ।
ਹੋਰ ਐਂ ਜੀ ਹੋ ਜਾਣਾ, ਜਿਵੇਂ ਬੰਦਾ ਨੰਦਾ ਤੇ ਬੈਠਾ ਹੁੰਦਾ ਐਂ ਜੀ ਹੋ ਜਾਣਾ।
ਹੂੰ।
ਮੈਂ ਪਰ ਕਿਹੜਾ ਦੇਖੇ ਨੇ ਵੀ ਨੰਦ ਕਿਵੇਂ ਲੈਂਦੇ ਹੁੰਦੇ ਨੇ, ਕਿਵੇਂ ਲਾਵਾਂ ਲੈਂਦੇ ਹੁੰਦੇ ਨੇ। ਮੈਂ ਤਾਂ ਛੜਾ ਜਮਾ ਆਦੀ ਛੜਾ।
ਹੂੰ।
ਹੂੰ, ਦੇਖ ਜੇ ਤਾਂ ਤੂੰ ਕਰਮ ਵਾਲ ਗਈ, ਮੇਰੇ ਨਾਲ ਸੁਲਾ ਰੱਖਣੀ ਹੈ, ਫਿਰ ਤਾਂ ਦੇਖ ਛੇ ਕਿੱਲੇ ਤੇਰੇ ਨੂੰ ਹੀ, ਤੇ ਨਹੀਂ ਤਾਂ ਫਿਰ ਤੈਨੂੰ ਪਤਾ ਹੀ ਹੈ।
ਹੂੰ। ਹੂੰ।
ਸਮਝ ਗਈ ਕੀ ਕਹੇ ਭਲਾ ਮੈਂ?
ਠੀਕ ਆ।
ਕੀ ਕਹੇ? ਠੀਕ ਹੀ ਕਹੇ ਗੱਲ ਵੀ ਸਮਝ ਤਾਂ ਗਈ ਕੀ ਕਹੇ।
ਤੁਸੀਂ ਕਿਹਾ ਹੈਗਾ ਵੀ ਜਦੋਂ ਮੇਰੇ ਨਾਲ ਰਵੇਂਗੀ ਵੀ ਤੇ ਉਹ ਛੇ ਕਿੱਲੇ ਤੇਰੇ ਨਾਮ ਲਵਾ ਦੂੰਗਾ।
ਦੇਖ ਤੱਤੀ ਠੰਡੀ ਰੋਟੀ ਤੈਨੂੰ ਦੇਣੀ ਪਊ ਮੈਨੂੰ।
ਹੂੰ, ਨਾ ਰੋਟੀ ਤੂੰ ਮੈਨੂੰ ਦੇ ਦਿਆ ਕਰੋ।
ਹਾਂ, ਦੇਖ ਲੀੜੇ ਕੱਪੜਾ ਧੋਤਾ, ਰੋਟੀ ਪਾਣੀ।
ਠੀਕ ਆ।
ਤੇ ਕਈ ਵਾਰੀ ਦੇਖ ਜੇ ਮੈਨੂੰ ਕੋਈ ਮੂੰਗੀ ਮਾਂਗੀ ਦੀ ਦਾਲ ਨੂੰ ਵੇਖ ਚਿੱਤ ਕਰ- ਹਾਂ, ਕੋਈ ਇੱਕ ਦਾਲ ਤੋਂ ਤਾਂ ਫਿਰ ਤੈਨੂੰ ਪਤਾ ਵੀ ਜੀ ਵੀ ਅੱਕ ਜਾਂਦਾ ਨਾ।
ਉਹ ਕਰ ਦਿਆ ਕਰੋ। ਹੂੰ।
ਹੂੰ।
ਨਾ ਕੋਈ ਨਹੀਂ, ਬਣਾ ਦਿੰਦਾ ਸਭ ਕੁਛ ਆਉਂਦਾ।
ਹਾਂ, ਕਦੇ ਕਦੇ ਮੂੰਗੀ ਦੀ ਦਾਲ ਨੂੰ ਵੀ ਜੀ ਕਰਾਉਂਦਾ ਨਾ।
ਹੂੰ।
ਹੈਂ?
ਠੀਕ।
ਠੀਕ ਹੈ ਨਾ?
ਠੀਕ ਆ।
ਹਾਂ, ਊਂ ਤਾਂ ਸਿਆਣੀ ਹੈ ਤੂੰ, ਕੋਈ ਗੱਲ ਨਹੀਂ।
ਹੂੰ।
ਤੇ ਗੱਲ ਕਰ ਉਹਦਾ ਨਾ ਤੂੰ ਉਹ ਮੰਨੀ, ਉਹ ਤਾਂ ਕੰਜਰ ਦੇ ਪੁੱਤ ਨੂੰ ਸੂਈ ਨਹੀਂ ਗੀ।
ਹੂੰ।
ਮੇਰੇ ਸਾਲੇ ਨੇ ਪੌਣੀ ਪੀਤੀ ਹੂ।
ਮੈਂ ਤੂੰ ਮਾਰਨ ਲੱਗ ਜਾਂਦਾ ਗਾ।
ਮਾਰਨ ਲੱਗ ਜਾਂਦਾ ਫਿਰ ਮੈਨੂੰ ਦੱਸਿਆ ਕਰੋ, ਮੈਂ ਜੂ ਸੇਵੀਆਂ ਉਹਨੂੰ।
ਹੋਰ।
ਹੈਂ?
ਦਾਰੂ ਪੀ ਕੇ ਕਹਿ ਮਾਰਨ ਲੱਗ ਜਾਂਦਾ।
ਮਾਰਦਾ ਮਾਰੂ ਹੁਣ ਕਿਵੇਂ, ਉਹਨੂੰ ਦੱਸਦੀ।
ਠੀਕ।
ਕਹਿੰਦੀ ਹੁਣ ਤਾਂ ਜੇਠ ਮੇਰੇ ਬੰਨੀ ਹੈ।
ਠੀਕ।
ਹੈਂ? ਠੀਕ ਹੈ ਨਾ?
ਠੀਕ ਆ।
ਹਾਂ, ਤੇ ਠੀਕ ਹੈ ਨਾ, ਫਿਰ ਐਂ ਕਰੀ।
ਹੂੰ।
ਮੈਂ ਆਵਾਂ।
ਹੂੰ।
ਹੈਂ?
ਕੀ ਕਹਿ ਰਹੇ ਹੋ?
ਮਾਂ ਪਾਣੀ ਪੀਣਾ ਸੀ।
ਹੂੰ, ਪੀ ਲਓ, ਉੱਥੇ ਕੈਂਪਰ ਪਿਆ ਪਾਣੀ ਦਾ।
ਜੇ ਤੂੰ ਹੀ ਫੜਾ ਦਿੰਦੀ ਕਿ ਲੋਟ। ਚਲ ਮੈਂ ਹੀ ਪੀ ਲੈਣਾ, ਤੈਨੂੰ ਕਾਹਨੂੰ ਤਾਂ ਕਰਨਾ ਹਨਾ।
ਪੀ ਲਓ।
ਜੇ ਕਹੇ ਤਾਂ ਮੈਂ ਦੁੱਧ ਦਾ ਗਲਾਸ ਲੈ ਕੇ ਦਊਂ ਤੈਨੂੰ।
ਲਿਆ ਦਿਓ।
ਮਿੱਠੇ ਦਾ।
ਹੂੰ।
ਹੋਰ ਤਾਂ ਨਹੀਂ ਕੁਛ ਖਾਣਾ?
ਨਾ।
ਲੱਡੂ ਵੀ ਨਹੀਂ?
ਨਾ, ਕੁਛ ਨਹੀਂ।
ਜ਼ਮੀਨਾਂ ਤੋਂ ਮੰਦਰ ਦੀ ਕੁਰਬੀਆਂ ਤੋਂ ਤਾਂ ਜੋ ਹੈਂ ਭੁੱਖੀਆਂ।
ਕਿਵੇਂ? ਬਸ ਖਾ ਲਈ ਸੀਗੀ ਰੋਟੀ ਮੈਂ ਉਦੋਂ।
ਕਦੋਂ?
ਜੋ ਨੰਦਨ ਤੋਂ ਬਾਅਦ ਖਾ ਲਈ ਸੀ।
ਉਹ ਆਦੇ ਪਿੰਡੀ ਖਾਧੀ, ਇੱਥੇ ਤਾਂ ਨਹੀਂ ਖਾਧੀ ਅੱਗੇ?
ਨਾ, ਇੱਥੇ ਨਹੀਂ ਖਾਧੀ, ਇੱਥੇ ਤੋਂ ਲੜਨ ਲੱਗ ਗਿਆ ਸੀਗਾ।
ਓਏ ਉਹਦਾ ਨਾ ਤੂੰ ਡਾਕਟਰ ਲਿਆ ਕਰੋ, ਉਹਨੂੰ ਤਾਂ ਸੂਹ ਨਹੀਂ ਸੱਪਾ ਨਹੀਂ ਕੰਜਰ ਦੇ ਪੁੱਤ ਨੂੰ।
ਹਾਂ।
ਉਹਦੀਆਂ ਤਾਂ ਦਸ ਬੜੀਆਂ ਐਵੇਂ ਹੀ ਗਈਆਂ।
ਹਾਂ।
ਆਹ ਬਾਲ ਜ਼ਰੂਰ ਕਰ ਦੇਖੀ ਆਹ ਇਹ ਜੀ ਬਸ ਨਾ, ਠੀਕ ਹੈ ਨਾ? ਚੱਲ ਫਿਰ ਠੀਕ ਹੈ। ਹੂੰ।
ਠੀਕ ਠੀਕ ਆ।
ਠੀਕ ਹੈ ਨਾ, ਚੰਗਾ। ਆ ਮਹਿੰਦੀ ਜੀ ਉੱਥੇ ਲਾਈ ਹੋਈ ਕੁੜੀਆਂ ਨੇ ਹਨਾ?
ਹੂੰ, ਉੱਥੇ ਲਾਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਚੂੜੀਆਂ ਚਾੜੀਆਂ, ਚੂੜਾ ਕਿ ਲਾਤਾ?
ਲਾਤਾ ਲਾਤਾ ਸੀਗਾ ਚੂੜਾ ਤਾਂ।
ਕਿੱਥੇ ਧਰਤਾ?
ਬੈਗ 'ਚ ਪਾਤਾ ਸੀਗਾ ਲਾ ਕੇ।
ਓਹੋ, ਬੈਗ ਚ ਪਤਾ।
ਹੂੰ।
ਤੇ ਆ ਕਿਹੜਾ ਬੰਦ ਯਾਰ, ਕਿਤੋਂ ਹੀ ਚ ਨਹੀਂ ਆਉਂਦਾ।
ਪਤਾ ਨਹੀਂ।
ਹੁਣ ਤਾਂ ਮੈਂ ਛਿੱਤਰਾਂ ਨੇ ਵੀ ਕੁੱਟਣ ਨੂੰ।
ਹੂੰ।
ਚੱਲ ਠੀਕ ਹੈ ਫਿਰ, ਐਂ ਕਰੀ, ਜੇ ਕਿਸੇ ਚੀਜ਼ ਦੀ ਲੋੜ ਹੋਵੇ, ਪਾਣੀ ਦੀ, ਧਾਣੀ ਦੀ, ਕੋਈ ਹੋਰ, ਤਾਂ ਮੈਨੂੰ ਦੱਸ ਦੀ।
ਹੂੰ। ਠੀਕ।
ਆ ਤੇਰੇ ਇੱਥੇ ਐਸੇ ਕਮਰੇ 'ਚ ਹੀ ਪਿਆ ਮੈਂ।
ਠੀਕ ਆ।
ਇੱਥੇ ਤੂੰ ਹੁਣ ਕੱਢੀ ਪਾਵੇਂਗੀ?
ਹਾਂ, ਮੈਂ ਤਾਂ ਇਕੱਲੀ।
ਚੱਲ ਠੀਕ ਹੈ, ਕੋਈ ਡਰ ਨਹੀਂ ਇੱਧਰ ਜੇ ਕੋਈ, ਮੈਂ ਤੇਰੇ ਇੱਧਰ ਇੱਕ ਨਾਲ ਹੀ ਪਿਆ, ਚੰਗਾ?
ਠੀਕ ਆ।
ਕਈ ਵਾਰੀ ਇੱਕ ਬੰਦਾ ਡਰ ਡਰ ਡੁਰ ਜਾਂਦਾ ਹੁੰਦਾ।
ਠੀਕ ਆ।
ਪਹਿਲੀ ਵਾਰ ਇਹਨਾਂ ਨੂੰ ਕਈ ਵਾਰੀ ਡਰ ਵੀ ਲੱਗਣ ਲੱਗ ਜਾਂਦਾ।
ਨਾ, ਕੋਈ ਨਹੀਂ।
ਉਦੋਂ ਭਾਵੇਂ ਉਸ ਮੰਜੇ ਤੇ ਜੀ ਮੇਰੇ ਕੋਲ।
ਠੀਕ ਆ।
ਕੋਈ ਡਰ ਨਹੀਂ, ਠੀਕ ਹੈ ਨਾ? ਹਾਂ, ਚੱਲ ਫਿਰ ਠੀਕ ਹੈ।
ਠੀਕ ਆ।
ਹੈਂ, ਚੰਗਾ।
ਬੁੱਗੇ ਤਾਂ ਲੱਗਦਾ ਸੁੱਤਾ ਪਿਆ। ਬੁੱਗੇ,
ਮੈਨੂੰ ਨਹੀਂ ਪਤਾ, ਪਰੇ ਹੋਇਓ।
ਕੀ ਹੋ ਗਿਆ?
ਮੇਰੇ ਲਵੇ ਨਾ ਲੱਗੋ ਬਸ। ਨੀਂਦ ਆ ਰਹੀ ਹੈ ਮੈਨੂੰ ਤਾਂ।
ਕੀ ਹੋ ਕੇ? ਓਏ ਮੈਂ ਤਾਂ ਤਾਂ ਵਗ ਗਿਆ ਜੀ, ਪਿਆਰ ਦੇਖਦਾ ਸੀ, ਭਾਂਡੇ ਦੋ ਹੁੰਦੇ ਨਾ ਉਹ ਖੜਕਦੇ ਹੁੰਦੇ।
ਨਾ ਨਾ, ਮੈਂ ਨਹੀਂ, ਮੈਨੂੰ ਤਾਂ ਨੀਂਦ ਆ ਰਹੀ ਹੈ ਬਸ, ਮੈਂ ਤਾਂ ਸੌਣਾ ਗਾ।
ਕਿਉਂ ਨੀਂਦ ਕਾਹਤੋਂ ਆਉਂਦੀ ਤੈਨੂੰ?
ਬਸ ਸੌਣਾ ਗਾ, ਥੱਕੀ ਪਈ ਆਂ ਜੀ।
ਹਾਂ, ਹੁਣ ਇੱਥੇ ਫੋਨ ਪਿਆ ਸੀ, ਕਿਸੇ ਨਾਲ ਗੱਲ ਕਰ ਲਈ ਹੋਣੀ ਆ।
ਨਾ, ਗੱਲ ਨਹੀਂ ਕੀਤੀ, ਬਸ ਮੈਂ ਤਾਂ ਸੌਣਾ ਗਾ, ਨੀਂਦ ਆਈ ਜਾਂਦੀ ਹੈ ਮੈਨੂੰ।
ਨਾ ਬੁੱਗੇ, ਐ ਨਹੀਂ ਕਰਦੇ ਨੇ।
ਨਾ, ਮੈਂ ਨਹੀਂ, ਬਸ ਦੂਰ ਹਟੋ ਮੇਰੇ ਤੋਂ, ਦੂਰ ਹਟੋ।
ਦੇਖੀ ਮੈਂ ਤੇਰੇ ਲਈ ਕੀ ਕੁਛ ਨਹੀਂ ਕੀਤਾ। ਮੈਂ ਬਹੁਤ ਕੁਛ ਕੀਤਾ ਤੇਰੇ ਲਈ।
ਨਾ, ਬਸ ਦੂਰ ਹਟੋ ਮੇਰੇ ਤੋਂ।
ਮੈਂ ਤੈਨੂੰ ਇੱਕ ਗੱਲ ਕਹਿਣਾ ਪੈ ਪੈਣਾ ਕਿ ਨਾ ਮੈਂ
ਨਾ, ਮੈਂ ਨਹੀਂ, ਮੈਨੂੰ ਤਾਂ ਨੀਂਦ ਆ ਰਹੀ ਆ। ਨਾ, ਮੈਨੂੰ ਨਹੀਂ ਪਤਾ।
ਭੈਣ ਚ ਦਾ ਮੇਰਾ। ਹਾਂ, ਮੈਨੂੰ ਐਂ ਦੱਸ ਦੇ, ਤੂੰ ਮੈਨੂੰ ਪਿਆਰ ਕਰਦੀ?
ਮੈਂ ਤਾਂ ਨੀ, ਮੈਨੂੰ ਤਾਂ ਨੀਂਦ ਆ ਰਹੀ ਹੈ, ਸੋ ਜਾਂਦਾ ਮੈਨੂੰ।
ਆਪਦੀ ਭੈਣ ਤਾਂ ਮੈਂ ਤਾਂ ਜਾਣਾ ਤੇ ਸਿਆਪਾ ਕਰਿਆ ਭੈਣ।
ਦਫਾ ਹੋਵੋ।
ਆ ਕਿਵੇਂ ਬੜਾ ਹੀ ਰੌਲਾ ਜਿਹਾ ਪਈ ਤੁਸੀਂ?
ਆਇਆ ਸੀ ਉਹ ਫਿਰ।
ਫਿਰ?
ਫਿਰ ਲੜ ਕੇ ਵਗ ਗਿਆ।
ਫਿਰ ਬਗਰ
ਹੂੰ, ਕਹਿੰਦਾ ਸੌਂਦੀ ਨੀ।
ਕਿਉਂ ਲੜਕੇ ਕਿਉਂ ਗਿਆ?
ਉਹੀ ਬਸ ਤੁਹਾਨੂੰ ਪਤਾ ਤਾਂ ਹੈਗਾ, ਪੀਤੀ ਹੋਈ ਆ ਉਹਦੀ।
ਦਾਰੂ ਪੀਤੀ ਹੈ ਕੰਜਰ ਦੇ ਪੁੱਤ ਦੀ।
ਹੂੰ।
ਅੱਜ ਵੱਧ ਪੀ ਗਣਾ, ਪਹਿਲਾਂ ਤਾਂ ਪਾਣੀ ਪੀਂਦਾ ਰਿਹਾ, ਅੱਜ ਬੋਤਲ ਪੀ ਗਿਆ ਹੋਊਗਾ ਵਿਆਹ ਦੇ ਚਾਚ।
ਹੋਰ।
ਮੈਂ ਤਾਂ ਕਹਿੰਦਾ ਹੈਗਾ ਭਰਾ,
ਹੂੰ।
ਉਹ ਤਾਂ ਨਕੰਮਾ ਹੀ ਹੈ ਜਮਾ।
ਹੂੰ।
ਨਾਲ ਤਾਂ ਤੇਰੀ ਰਾਤ ਲੱਗ ਜੂ, ਨਾਲੇ ਮੇਰੀ ਲੱਗ ਜੂ, ਆਪਾਂ ਇੱਥੇ ਹੀ ਪੈ ਜਾਂਦੇ।
ਹੂੰ।
ਹੈ।
ਠੀਕ ਆ, ਸੋ ਜਾਓ, ਕਿਤੇ ਉਹ ਦੁਬਾਰੇ ਨਾ ਆ ਜਾਏ ਫਿਰ।
ਮੈਂ ਦੁਬਾਰਾ ਚੱਕ ਕੇ ਉਹ ਵਜੇ ਸਾਨੂੰ ਵੀ ਨਹੀਂ ਆਪਣੀ।
ਠੀਕ ਆ।
ਹੈ।
ਠੀਕ।
ਅੱਗੇ ਫਿਰ ਆ ਜਾਓ ਮਾਰੋ।
ਪੈ ਜਾਂਦੇ।
ਲੈ ਲੈ ਲੋਟ ਹੋ ਤਾਂ ਗੋਡੇ ਜਿਹੇ ਨਾ ਮੁੱਚ ਸਾਲਾ ਕਿਤੇ ਫੇਰ ਵੀ ਨਾ ਜਾ। ਮੈਂ ਤਾਂ ਕਹਿੰਦਾ ਚਿੱਟੇ ਕੁੰਡੇ ਨੂੰ ਆ ਲੈ ਆਵਾਂ ਮੈਂ ਬਾਹਰ ਹੀ ਨਾ ਲੈ
ਨਾ ਕੋਈ ਨੀ, ਲਾਤੀਆਂ ਸੀ ਬਾਰੀਆਂ ਬੂਰੀਆਂ ਸਾਰੀਆਂ।
ਲਾ ਦੇਣਾ।
ਹੂੰ।
ਅੰਦਰ ਚਾਰ ਨੂੰ ਉਹਨੂੰ ਸੂੰਗਾ ਟਕੰਜਰ ਦੇ ਪੁੱਤ ਨੂੰ ਲੈ ਜਾ ਕਰ ਪੱਕੇ ਫਿਰ।
ਹੂੰ। ਚਲੋ।
ਹੋਰ ਯਾਰ। ਹੂੰ।
ਤੇਰੇ ਭੈਣ।
ਪੈ ਜਾ ਬਸ। ਠੀਕ ਹੈ ਨਾ? ਹੂੰ। ਹੋਰ ਬਈ।